ਅੱਜ ਮਹਿੰਦਰਾ ਐਂਡ ਮਹਿੰਦਰਾ ਕੰਪਨੀ ਦੇ ਵੱਲੋਂ ਇੱਕ ਨਵੀਂ Thar Roxx ਲਾਂਚ ਕੀਤੀ ਗਈ। ਇਸ ਮੌਕੇ ਤੇ ਮੁੱਖ ਮਹਿਮਾਨ ਦੇ ਤੌਰ ਤੇ ਐਮਐਲਏ ਜੀਵਨਜੋਤ ਕੌਰ ਜੀ ਪਹੁੰਚੇ। ਫੁੱਲਾਂ ਦਾ ਗੁਲਦਸਤਾ ਦੇ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਐਮਐਲਏ ਜੀਵਨਜੋਤ ਕੌਰ ਨੇ ਕੀ ਕਿਹਾ, ਆਓ ਸੁਣਦੇ ਹਾਂ।
ਦੇਖੋ, ਅੱਜ ਅਸੀਂ ਮਹਿੰਦਰਾ ਦੀ ਜਿਹੜੀ ਨਵੀਂ Thar Roxx ਆਈ ਹੈ, ਅੱਜ ਉਹਦੀ ਅਨਵੇਲਿੰਗ ਸੀਗੀ, ਉਹਦਾ ਲਾਂਚ ਸੀਗਾ, ਸੋ ਅਸੀਂ ਉੱਥੇ ਆਏ ਹਾਂ। ਔਰ ਪਿਛਲੀ ਵਾਰ ਵੀ ਜਿਹੜਾ ਥਾਰ ਲਾਂਚ ਸੀਗਾ, ਉਹ ਤੋਂ ਬਾਅਦ ਥਾਰ ਦੀ ਇੰਨੀ ਡਿਮਾਂਡ ਗਈ ਹੈ, ਲੋਕਾਂ 'ਚ ਬਹੁਤ ਕਰੇਜ਼ ਰਿਹਾ ਥਾਰ ਦਾ। ਔਰ ਇਹ ਵਾਲੀ ਜਿਹੜੀ ਗੱਡੀ ਹੈ, ਇਹਦਾ ਤੇ ਲਾਂਚ ਤੋਂ ਪਹਿਲੇ ਹੀ ਸਾਨੂੰ ਬਹੁਤ ਸਾਰੇ ਕਾਲ ਆਣੇ ਸ਼ੁਰੂ ਹੋ ਗਏ, ਕਿਉਂਕਿ ਜੋ ਬੈਸਟ ਜਿਹੜੀ ਜਿਹੜੀ ਗੱਡੀ ਦਾ ਫੀਚਰ ਹੁੰਦਾ ਹੈ, ਉਹ ਇਹਦੇ ਵਿੱਚ ਉਹ ਫੀਚਰ ਇਨਕਲੂਡ ਕੀਤਾ ਗਿਆ ਹੈ। ਸੋ ਮੈਂ ਖੁਦ ਵੀ ਦੇਖ ਕੇ ਆਈ ਹਾਂ, ਜਦੋਂ ਫਰਸਟ ਕਲਰ ਅਸੀਂ ਅਨਵੇਲ ਕੀਤਾ ਤਾਂ ਵਾਈਟ ਸੀ, ਸਾਨੂੰ ਲੱਗ ਰਿਹਾ ਸੀ ਇਹ ਕਲਰ ਬਹੁਤ ਸੋਹਣਾ ਹੈ, ਬਟ ਜਦੋਂ ਅਸੀਂ ਸੈਕਿੰਡ ਅਨਵੇਲ ਕੀਤਾ ਤਾਂ ਇਹ ਲੱਗਾ ਵੀ ਇਹ ਉਹ ਤੋਂ ਵੀ ਸੋਹਣਾ ਹੈ। ਸੋ ਆਈਮ ਸ਼ੋਰ ਇਹ ਗੱਡੀ ਵੀ ਜਿਹੜੀ ਹੈ, it will rock, ਜਿਵੇਂ ਪਹਿਲੀ ਥਾਰ ਰਹੀ। ਔਰ ਮੇਰੀ ਹਮੇਸ਼ਾ ਹੀ, ਕਿਉਂਕਿ ਇੰਦਰਪ੍ਰੀਤ ਹੁਣੀ ਮੇਰੇ ਬ੍ਰਦਰ ਨੇ, ਔਰ ਮੈਂ ਹਮੇਸ਼ਾ ਇਹ ਅਰਦਾਸ ਕਰਦੀ ਹਾਂ, ਕਿਉਂਕਿ ਇਹ ਸ਼ਹਿਰ ਨੂੰ ਵੀ ਅੱਗੇ ਲੈ ਕੇ ਜਾਣ ਦੇ ਵਿੱਚ ਇਹਨਾਂ ਦਾ ਬਹੁਤ ਹੱਥ ਹੈ। ਬੜੇ ਸੋਹਣੇ ਸੋਹਣੇ ਇਹਨਾਂ ਦੇ ਕੋਲ ਪ੍ਰੋਜੈਕਟਸ ਹੁੰਦੇ ਨੇ। ਸੋ ਮੇਰਾ ਹਲਕਾ ਵੀ ਹੈ, ਸੋ ਮੈਂ ਇਹੀ ਅਰਦਾਸ ਕਰਦੀ ਹਾਂ ਕਿ ਇਹ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰਨ। ਔਰ ਇੱਕ ਵਾਰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ, ਔਰ ਸਪੈਸ਼ਲੀ ਮਹਿੰਦਰਾ ਦੀ ਜਿੰਨੀ ਵੀ ਇੱਥੇ ਟੀਮ ਹੈ, ਉਹਨਾਂ ਨੂੰ ਵੀ ਬਹੁਤ-ਬਹੁਤ ਮੁਬਾਰਕਾਂ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਸ਼ਹਿਰ ਵਾਸੀਆਂ ਨੂੰ ਅਸੀਂ ਤਾਂ ਇੱਕ ਇਹ ਕਹਿਣਾ ਚਾਹੁੰਦੇ ਹਾਂ ਕਿ ਦੇਖੋ, ਤੁਸੀਂ ਗੱਡੀਆਂ ਲਓ, ਕਿਉਂਕਿ ਅੱਜ ਕੱਲ੍ਹ ਹਰ ਪਰਿਵਾਰ ਦੇ ਵਿੱਚ ਗੱਡੀਆਂ ਦੀ ਗਿਣਤੀ ਬਹੁਤ ਜ਼ਿਆਦਾ ਹੈ। But then having said that, ਅਸੀਂ ਇਹ ਵੀ ਦੇਖੀਏ ਕਿ ਸ਼ਹਿਰ ਦੇ ਵਿੱਚ ਜਿਹੜਾ ਸਾਡਾ ਟ੍ਰੈਫਿਕ ਕੰਜੈਸ਼ਨ ਹੋ ਜਾਂਦਾ ਹੈ, ਅਸੀਂ ਉਹਨੂੰ ਕਿਵੇਂ ਅਵੋਇਡ ਕਰ ਸਕਦੇ ਹਾਂ। ਪਲੱਸ ਜਦੋਂ ਆਬਵੀਅਸਲੀ ਗੱਡੀਆਂ ਚਾਰ ਚਾਰ ਪੰਜ ਪੰਜ ਹੈ, ਤੇ ਫਿਰ ਅਸੀਂ ਗਲੀਆਂ ਦੇ ਵਿੱਚ ਪਾਰਕਿੰਗਸ ਤੋਂ ਵੀ ਆਪਸ 'ਚ ਲੜਨ ਲੱਗ ਜਾਂਦੇ ਹਾਂ। ਸੋ ਮੇਰੀ ਇਹੀ ਇੱਕ ਰਿਕੁਐਸਟ ਹੈ ਕਿ ਇਹ ਚੀਜ਼ਾਂ ਜਿਹੜੀਆਂ, ਇਹ ਲੜਾਈ ਦਾ ਕਾਰਨ ਨਹੀਂ ਬਣਨੀਆਂ ਚਾਹੀਦੀਆਂ, ਔਰ ਸੜਕਾਂ ਦੇ ਉੱਤੇ ਵੀ ਟ੍ਰੈਫਿਕ ਨੂੰ ਲੈ ਕੇ ਅਸੀਂ ਜੋ ਜੋ ਕੰਟਰੀਬਿਊਟ ਕਰ ਸਕਦੇ ਹਾਂ ਆਪਣੇ ਸ਼ਹਿਰ ਦੇ ਟ੍ਰੈਫਿਕ ਨੂੰ ਕੰਟਰੋਲ ਕਰਨ ਦੇ ਲਈ, ਉਹ ਸਾਨੂੰ ਕਰਨਾ ਚਾਹੀਦਾ।
ਵਰਲਡ ਵਾਈਡ ਗਰੁੱਪ ਦਾ ਚੇਅਰਮੈਨ ਹਾਂ। ਸਾਨੂੰ ਨਵੀਂ ਥਾਰ ਲਾਂਚ ਅੱਜ ਮੈਡਮ ਜੀਵਨਜੋਤ ਕੌਰ ਜੀ, ਸਾਡੇ ਹਲਕੇ ਦੇ ਐਮਐਲਏ ਹੈ, ਉਹਨਾਂ ਨੇ ਲਾਂਚ ਕੀਤੀ ਹੈ ਗੱਡੀ Thar Roxx। ਤੇ ਇਹਦੇ ਵਿੱਚ ਸਾਡੇ ਕੋਲ ਸੱਤ ਕਲਰਸ ਹੈ। ਕੰਪਨੀ ਨੇ ਦੁਨੀਆ ਦੇ ਸਭ ਫੀਚਰਸ ਇਹਦੇ 'ਚ ਪਾਏ ਹੈ। ਲੋਕਾਂ ਦਾ ਬਹੁਤ ਕਰੇਜ਼ ਹੈ। ਅੱਗੇ ਵੀ ਹਮੇਸ਼ਾ ਸਭ ਲੋਕਾਂ ਨੇ ਸਾਡਾ ਬਹੁਤ ਸਾਥ ਦਿੱਤਾ ਹੈ। ਪਰਮਾਤਮਾ ਦੀ ਕਿਰਪਾ ਨਾਲ, ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਨੰਬਰ 1 ਰਹੇ ਥਾਰ ਦੀ ਸੇਲ 'ਚ, ਅੱਗੋਂ ਆਉਣ ਵਾਲੇ ਟਾਈਮ 'ਚ ਵੀ ਰਵਾਂਗੇ।
ਕਦੋਂ ਇਹਦੀ ਬੁਕਿੰਗ ਸਟਾਰਟ ਹੋ ਰਹੀ ਹੈ?
ਇਹਦੀ ਬੁਕਿੰਗ 3 ਅਕਤੂਬਰ ਨੂੰ ਸਟਾਰਟ ਹੋ ਰਹੀ ਹੈ ਤੇ ਸਵੇਰੇ 9 ਵਜੇ।
ਸਰ, ਇਹਦਾ ਰੇਟ ਕੀ ਕੱਢਿਆ ਗਿਆ?
ਇਹਦਾ ਰੇਟ ਜਿਹੜਾ 2x2 ਦਾ 11-12 ਲੱਖ ਤੋਂ ਲੈ ਕੇ 23-24 ਲੱਖ ਤੱਕ ਟੌਪ ਮਾਡਲ ਹੈ। ਉਸ ਤੋਂ ਬਾਅਦ 4x4 ਦਾ ਰੇਟ 2-4 ਦਿਨ ਵਿੱਚ ਆ ਜਾਣਗੇ।
ਕਿਹੜੇ ਕਿਹੜੇ ਕਲਰ ਅੱਜ ਲਾਂਚ ਕੀਤਾ?
ਇਹ 'ਚ ਸੱਤ ਕਲਰਸ ਹੈਗੇ ਆ।
ਤੇ ਸਰ, ਇਹ ਜਿਹੜੀ ਪੁਰਾਣੀ ਗੱਡੀ ਨਾਲੋਂ ਹੁਣ ਇਹ ਗੱਡੀ 'ਚ ਕੀ ਐਕਸਟਰਾ ਫੀਚਰ ਪਾਏ?
ਇੱਕ ਤੇ 5 ਡੋਰਸ ਹੈ, ਵੈਂਟੀਲੇਟਡ ਸੀਟਸ ਹੈ, ਅਡਾਸ ਹੈ, ਹੋਰ ਕਾਫੀ ਫੀਚਰ ਹੈ। ਡਿੱਗੀ ਇਹਦੀ ਬਹੁਤ, ਬੂਟ ਸਾਈਜ਼ ਬਹੁਤ ਵੱਡਾ ਹੈ ਲਗੇਜ ਵਾਸਤੇ, ਤੇ ਗੱਡੀ ਬਹੁਤ ਐਕਸਟਰਾਆਰਡੀਨਰੀ ਬਣਾਈ ਹੈ।
ਕਿੰਨੇ ਦਿਨਾਂ 'ਚ ਡਿਲੀਵਰੀ?
ਜਦ ਬੁਕਿੰਗ ਹੋਣ ਤੋਂ ਬਾਅਦ ਸਾਡੇ ਕੋਲ ਕੰਪਨੀ ਵੱਲੋਂ ਸੀਪੀਡੀ ਨੋਰਮਸ ਦੇ ਮੁਤਾਬਕ ਡੇਟ ਆਏਗੀ ਕਿ ਇਹ ਬੰਦੇ ਦੀ ਵਾਰੀ ਇੱਧਰ ਆਣੀ ਹੈ, ਬੰਦੇ ਦੀ ਇੱਧਰ, ਉਹਦੇ ਅਕੋਰਡਿੰਗਲੀ ਆਪਾਂ
ਕੀ ਮੈਸੇਜ ਦੇਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ?
ਸ਼ਹਿਰ ਵਾਸੀਆਂ ਦਾ thank you ਕਰਨਾ ਚਾਹਾਂਗੇ, ਜਿਨ੍ਹਾਂ ਨੇ ਸਾਡਾ ਹਮੇਸ਼ਾ ਸਾਥ ਦਿੱਤਾ। ਅਸੀਂ ਨੰਬਰ 1 ਤੇ ਰਹੇ ਹਾਂ ਸੇਲ ਦੇ ਵਿੱਚ, ਅੱਗੋਂ ਵੀ ਰਹੀਏ। Thank you.